ਹਾਂਜੀ ਬਾਈ ਜੀ, ਨਮਸਕਾਰ ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਸੋ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨਵੇਂ ਬਾਈ ਜੀ, ਚੈਨਲ ਆਪਾਂ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਤੁਹਾਡਾ ਛੋਟਾ ਭਰਾ ਉਮੀਦ ਕਰਦਾ ਕਿ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ। ਵੀਡੀਓ ਆਪਣੀ ਵੇਖ ਕੇ ਤੇ ਵੀਰੇ ਇਹੋ ਜਿਹੇ ਟੌਪ ਜਾਨਵਰਾਂ ਦਾ ਮੇਰਾ ਭਰਾ ਸ਼ੌਂਕ ਕਰਕੇ ਆਨੰਦ ਮਾਣਦੇ ਹੋਣਗੇ। ਯਾਰ ਕੱਟ ਕਰ। ਉਹ ਹਾਂਜੀ ਵੀ ਮਿੱਤਰ ਪਿਆਰੋ, ਪਹਿਲਾਂ ਤਾਂ ਇੱਕ ਤੁਹਾਨੂੰ ਛੋਟੀ ਜਿਹੀ ਮੇਰਾ ਭਰਾ ਬੇਨਤੀ ਕਰਨ ਜਾ ਰਿਹਾ ਵੀਰੇ, ਜਦੋਂ ਬੰਦਾ ਬਾਰ-ਬਾਰ ਫੋਨ ਕੱਟਦਾ ਹੋਵੇ, ਕੋਈ ਬੰਦਾ ਬਿਜੀ ਹੁੰਦਾ ਯਾਰ, ਤੇ ਮੇਰਾ ਭਰਾ ਨਾਲ ਨਾਲ ਫੋਨ ਨਾ ਲਾਇਆ ਕਰੋ ਮੇਰਾ ਵੀਰ, ਠੀਕ ਹੈ ਜੀ। ਜਸਟ ਹੁਣ ਆਪਾਂ ਕਬੂਤਰ ਦੀ ਮੇਰਾ ਭਰਾ ਵੀਡੀਓ ਬਣਾ ਰਹੇ ਸੀ ਵੀਰੇ, 12 ਉੱਤੇ ਕਬੂਤਰ ਸੀ, ਵਧੀਆ ਗੁੜਕਦਾ ਪਿਆ ਸੀਗਾ। ਪਰ ਯਾਰ ਹੁਣ ਜਦੋਂ ਮੈਂ ਫੋਨ ਵਿੱਚੇ ਕੱਟ ਕਰ ਰਿਹਾ, ਕਈ ਬੰਦੇ ਫੋਨ ਤੇ ਫੋਨ, ਫੋਨ ਤੇ ਫੋਨ। ਮੇਰਾ ਭਰਾ ਜੇ ਬੰਦਾ ਇੱਕ ਵਾਰੀ ਜਾਂ ਦੋ ਵਾਰੀ ਫੋਨ ਕੱਟਦੇ, ਬੰਦਾ ਅਕਸਰ ਬਿਜੀ ਹੁੰਦਾ ਯਾਰ, ਹਨਾ। ਤੇ ਮੇਰਾ ਭਰਾ ਤੁਸੀਂ WhatsApp ਤੇ ਮੇਰਾ ਵੀਰ ਮੈਸੇਜ ਕਰ ਦਿਆ ਕਰੋ, ਠੀਕ ਹੈ ਜੀ। ਤੇ ਮੇਰਾ ਭਰਾ ਇਹ ਛੋਟੀ ਜਿਹੀ ਮੇਰੀ ਬੇਨਤੀ ਸੀਗੀ, ਠੀਕ ਹੈ, ਕਿਉਂਕਿ ਨਾ ਵੀਰੇ ਉਸ ਟਾਈਮ ਵੀਡੀਓ ਦਾ ਮੰਨ ਕੇ ਚੱਲੋ ਫਿਰ ਨਾ ਉਹ ਆਪਾਂ ਨੂੰ ਵੀਡੀਓ ਬਣਾਉਣ ਦੇ ਵਿੱਚ ਸਵਾਦ ਨਹੀਂ ਆਉਂਦਾ ਯਾਰ, ਕਿਉਂਕਿ ਜਦੋਂ ਕਬੂਤਰ ਗੁੜਕਦਾ ਹੋਵੇ ਨਾ ਪਤਾ ਲੱਗਦਾ ਹਾਂ ਯਾਰ ਵਾਕਈ ਕਬੂਤਰ ਹੈ। ਤੇ ਵੀਰੇ ਅੱਜ ਜਿਹੜਾ ਜੋੜਾ ਲਾਉਣ ਜਾ ਰਹੇ ਆ ਨਾ ਮੇਰਾ ਭਰਾ, ਮੈਂ ਕਹਿੰਦਾ ਬਾਬਿਓ ਅੱਖਾਂ ਮੀਚ ਕੇ ਮੇਰੀ ਤੁਸੀਂ ਗੱਲ ਗੌਰ ਨਾਲ ਸੁਣਿਓ, ਅੱਖਾਂ ਮੀਚ ਕੇ ਬੱਚੇ ਕਢਾ ਲਿਓ ਯਾਰ ਜੋੜੀ ਦੇ। ਬੱਚੇ ਵੀਰੇ ਉੱਡਣੇ ਹੀ ਉੱਡਣੇ ਆਪਣੇ ਘਰੋਂ ਕਬੂਤਰ ਆ ਮੇਰਾ ਭਰਾ, ਠੀਕ ਹੈ ਜੀ। ਇਹਨਾਂ ਵੀਰੇ ਕਬੂਤਰਾਂ ਦੀ ਖਾਸੀਅਤ ਆ ਯਾਰ ਇਹੋ ਜਿਹੀ, ਜਿੱਥੇ ਵੀ ਦਿੱਤੇ ਮੇਰਾ ਵੀਰੋ, ਠੀਕ ਹੈ ਜੀ, ਇਹਨਾਂ ਕਬੂਤਰਾਂ ਨੇ ਆਪਣੇ ਵੀਰੇ ਮਾਲਕ ਦੀ ਵਫਾ ਕਰਕੇ ਵਿਖਾਈ ਆ ਕਬੂਤਰਾਂ ਨੇ। ਵੀਰੇ ਜਦੋਂ ਤੁਸੀਂ ਆਪਦੇ ਘਰੇ ਚਾਹੇ 10 ਜਾਂ 12 ਕਬੂਤਰਾਂ ਦੀ ਮੇਰਾ ਭਰਾ ਡਾਰ ਛੱਡ ਦੋ, ਇਹਨਾਂ ਕਬੂਤਰਾਂ ਦੀ ਮੇਰਾ ਭਰਾ ਡਾਰ ਹੀ ਵੱਖਰੀ ਹੋਊਗੀ, ਠੀਕ ਹੈ ਜੀ। ਤੁਹਾਨੂੰ ਵੱਗ ਦੇ ਵਿੱਚੋਂ ਮੇਰਾ ਭਰਾ ਇਹਨਾਂ ਦਾ ਕੱਲਾ ਬੱਚਾ ਉੱਡਦਾ ਦਿਖ ਜਾਇਆ ਕਰੂ ਵੱਗ ਦੇ ਵਿੱਚੋਂ ਮੇਰਾ ਭਰਾ, ਕਿ ਹਾਂ ਵੀ ਉਸ ਜੋੜੇ ਦਾ ਪੱਠਾ ਉਹਨਾਂ ਤੋਂ ਆਹ ਫਿਰਦਾ ਆ, ਠੀਕ ਹੈ ਜੀ। ਇਹੋ ਜਿਹੀ ਕਰਤੂਤ, ਇਹੋ ਜਿਹੀਆਂ ਹਰਕਤਾਂ ਕਰਦੇ ਨੇ ਮੇਰਾ ਵੀਰ। ਚੈੱਕ ਕਰੋ ਸਾਹਣ ਜੋੜਾ ਬਾਬੇ ਪੁੰਨੂ ਭੁੱਲਰ ਵਾਲੇ ਕਬੂਤਰਾਂ ਦੇ ਵਿੱਚੋਂ ਜੀ ਵੱਡਾ ਜੋੜਾ। ਤੁਹਾਨੂੰ ਮੈਂ ਵੀਡੀਓ ਵਿੱਚ ਹੀ ਮੇਰਾ ਭਰਾ ਰੇਟ ਮੈਂਸ਼ਨ ਕਰ ਦਿੰਦਾ, ਠੀਕ ਹੈ ਜੀ। 4500 ਵੀਰੇ ਰੇਟ ਆ ਜੋੜੀ ਆਪਣੀ ਦਾ ਵੀਰੇ, ਕੋਈ ਜ਼ਿਆਦਾ ਰੇਟ ਨਹੀਂ, ਠੀਕ ਹੈ ਜੀ। ਜੇਕਰ ਤੁਸੀਂ ਇਹਨਾਂ ਦੀ ਕੁਆਲਿਟੀ, ਇਹਨਾਂ ਦੀ ਨਸਲ ਵੇਖ ਕੇ ਚੱਲੋ ਮੇਰਾ ਭਰਾ, ਵੇਚਣ ਨੂੰ ਮੈਂ ਵੀਰੇ 5000 ਰੱਖਦਾ, ਮੇਰਾ ਨਾਲ ਦੇ ਨਾਲ ਜੋੜਾ ਸੇਲ ਹੋ ਜੇ। ਬਹੁਤ ਭਰਾ ਆਪਾਂ ਨੂੰ ਪਿਆਰ ਕਰਦੇ ਆ, ਪਰ ਵੀਰੇ ਮੇਰੀ ਆਦਤ ਨਹੀਂ ਮੈਂ ਉਹਨਾਂ ਦੇ ਪਿਆਰ ਦਾ, ਵਿਸ਼ਵਾਸ ਦਾ ਮੇਰਾ ਭਰਾ ਨਜਾਇਜ਼ ਫਾਇਦਾ ਚੁੱਕਾਂ, ਠੀਕ ਹੈ। ਬਾਕੀ ਕੱਲ੍ਹ ਆਪਾਂ ਜੋੜਾ ਲਾਇਆ ਸੀ ਬਾਬੇ ਗੁਰਦੇਵ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਵੀਰੇ, ਜੋੜਾ ਉਹ ਸੇਲ ਹੋ ਚੁੱਕਾ। ਬਹੁਤ ਭਰਾ ਹੁਣ ਤੱਕ ਫੋਨ ਲਾ ਰਹੇ, ਕਾਸ਼ ਵੀਰੇ ਉਹ ਜੋੜਾ ਸਾਨੂੰ ਦੇ ਦਿਓ, ਸਾਨੂੰ ਦੇ ਦਿਓ। ਨਹੀਂ ਵੀਰੇ, ਜੋੜਾ ਉਹ ਸੇਲ ਹੋ ਚੁੱਕਾ ਆ। ਬਾਕੀ ਆਹ ਜਿਹੜਾ ਆਪਣਾ ਵੱਡਾ ਕਬੂਤਰ ਕਾਲਸਰਾ ਖੱਟੀਆਂ ਅੱਖਾਂ ਦਾ ਜੀ, ਠੀਕ ਹੈ, ਚੈੱਕ ਕਰ ਲਓ। ਮੈਂ ਨਹੀਂ ਇਹਨੂੰ ਕਿਹਾ ਵੀ ਪੁੱਤ ਆਪਦੇ ਮੋਢੇ ਬਾਹਰ ਨੂੰ ਕਰਕੇ ਖੜ ਜਾ, ਤੇਰਾ ਰੇਟ ਮੈਂ 4500 ਰੱਖਿਆ ਜੋੜੇ ਦਾ। ਨਹੀਂ ਵੀਰੇ ਜਾਨਵਰ ਆ, ਚੈੱਕ ਕਰ ਲਓ, ਬਿਲਕੁਲ ਸਾਫ਼ ਡੋਲੀ ਦੇ ਅੰਦਰ ਮੈਂ ਵੀਰੇ ਕਬੂਤਰ ਛੱਡਿਆ ਹੋਇਆ। ਇਹ ਨਹੀਂ ਕਿ ਆਸੇ-ਪਾਸੇ ਕੋਈ ਹੋਰ ਮੁੰਡਾ ਖੜਾ ਕਬੂਤਰ ਡਰਾ ਰਿਹਾ ਆ, ਠੀਕ ਹੈ। ਇਕੱਲਾ ਕੈਮਰਾਮੈਨ ਵਿਚਾਰਾ ਪਾਸੇ ਹਾਲੇ ਬੈਠਾ ਧੁੱਪ ਸੇਕੀ ਜਾਂਦਾ ਉਹ। ਜਦੋਂ ਇਹਨਾਂ ਦੀ ਸ਼ੌਂਕ ਦੀ ਵਾਰੀ ਆਈ, ਫਿਰ ਮੇਰਾ ਭਰਾ ਆਪਾਂ ਇਹਨਾਂ ਦਾ ਸ਼ੌਂਕ ਤੁਹਾਨੂੰ ਕਰਾਵਾਂਗੇ, ਫਿਰ ਮੁੰਡਾ ਉਹ ਕੋਲੇ ਆਏਗਾ, ਠੀਕ ਹੈ। ਬਾਕੀ ਚੈੱਕ ਕਰੋ ਬਾਬੇ, ਉਹ ਜੋੜਾ ਐਸਾ ਟੌਪ ਜੋੜਾ, ਤਰਨਾਟ ਜੋੜਾ, ਮੈਂ ਕਹਿੰਦਾ ਬੱਚੇ ਜੋੜੀ ਦੇ ਮੇਰਾ ਵੀਰ ਬਹਿ ਜਾ ਬਹਿ ਜਾ ਕਰਾਉਣਗੇ, ਬਹਿ ਜਾ ਬਹਿ ਜਾ। ਬਾਕੀ ਤੁਸੀਂ ਵੀਡੀਓ ਲਾਸਟ ਟਾਈਮ ਮੇਰਾ ਭਰਾ ਵੇਖੀ ਚੱਲਿਓ। ਤੁਹਾਨੂੰ ਇਸ ਕਬੂਤਰ ਦਾ ਮੇਰਾ ਭਰਾ ਮਾਂ ਪਿਓ ਵੀ ਮੈਂ ਵਿਖਾਊਂਗਾ, ਪਰ ਮੇਰਾ ਵੀਰ ਰਿਕੁਐਸਟ ਆ, ਇਸ ਕਬੂਤਰ ਦਾ ਮੇਰਾ ਭਰਾ ਮਾਂ ਪਿਓ ਨਾ ਕੋਈ ਨਾ ਮੰਗੇ। ਤੇ ਆਜੋ ਮੇਰਾ ਵੀਰ, ਹੁਣ ਆਪਾਂ ਤੁਹਾਨੂੰ ਕਰਾਉਣੇ ਆ ਇਸ ਆਪਣੀ ਟੌਪ ਜੋੜੀ ਦੇ ਬਾਬਿਓ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਵਿਖਾਉਣਾ ਮੈਂ। ਕਬੂਤਰ ਆਪਣਾ ਮੇਰਾ ਭਰਾ ਦੁਬਾਰਾ ਤੋਂ ਲੱਗ ਗਿਆ ਗੁੜਕਣ, ਠੀਕ ਹੈ ਜੀ। ਵੱਡਾ ਜੋੜਾ ਖੁੱਡੇ ਦੇ ਵਿੱਚ ਰਹਿੰਦਾ ਮੇਰਾ ਭਰਾ, ਤੇ ਡੋਲੀ ਵਿੱਚ ਆਪਾਂ ਜ਼ਿਆਦਾ ਕਬੂਤਰ ਪਾਈ ਦੇਣੀ, ਸਿਵਾਏ ਜਦੋਂ ਕੀੜਿਆਂ ਕੂੜਿਆਂ ਦੀ ਦਵਾਈ ਦੇਣੀ ਹੋਵੇ ਜਾਂ ਕਦੇ ਨਵਾਉਣਾ ਧਵਾਉਣਾ ਹੋਵੇ ਮੇਰਾ ਭਰਾ, ਉਦੋਂ ਹੀ ਆਪਾਂ ਡੋਲੀਆਂ ਦੇ ਵਿੱਚ ਮੇਰਾ ਭਰਾ ਜਾਨਵਰ ਛੱਡੀ ਦੇ ਨੇ। ਤਾਂ ਕਰਕੇ ਵੀਰੇ ਕਈ ਕਬੂਤਰ ਨਾ ਉਪਰਾ ਕਰ ਜਾਂਦੇ ਆ। ਪੈਰ ਚੈੱਕ ਕਰ ਲਓ ਵੀਰੇ, ਸੜੇ ਹੋਏ ਜਾਮਣੀ ਖੁਸ਼ਕ ਪੈਰਾਂ ਦਾ ਆਪਣਾ ਕਬੂਤਰ ਆ। ਤੇ ਕਬੂਤਰ ਬਾਬੇ ਉਹ ਐਸਾ ਟੌਪ ਜਾਨਵਰ ਕਿ ਬਚੇ ਕਬੂਤਰ ਦੇ ਮੇਰਾ ਵੀਰ ਬਹਿ ਜਾ ਬਹਿ ਜਾ ਕਰਾਉਣਗੇ, ਬਹਿ ਜਾ ਬਹਿ ਜਾ। ਬਾਕੀ ਯਾਰ ਹੁਣ ਆਪਾਂ ਤੁਹਾਨੂੰ ਕਰਾਉਣੇ ਆ ਸ਼ੌਂਕ, ਤੇ ਤੁਸੀਂ ਆਪ ਹੀ ਵੇਖ ਲਿਓ, ਕਿਉਂਕਿ ਬਾਬਿਓ ਮੇਰੇ ਬੋਲਣ ਦੇ ਨਾਲ ਨਹੀਂ ਕੁਛ ਹੋਣਾ। ਇਹੋ ਜਿਹੀਆਂ ਸ਼ਕਲਾਂ ਚਾਹੀਦੀਆਂ ਨੇ, ਇਹੋ ਜਿਹੀਆਂ ਨਸਲਾਂ ਚਾਹੀਦੀਆਂ ਨੇ ਮੇਰਾ ਭਰਾ, ਠੀਕ ਹੈ। ਜੇ ਬੰਦੇ ਨੇ ਕਬੂਤਰਬਾਜ਼ੀ ਕਰਨੀ ਆ ਬਾਬਿਓ, ਖੁੱਡਾ ਭਰਿਆ ਕੋਈ ਨਹੀਂ ਵੇਂਹਦਾ ਉਹਦੇ ਅੰਦਰ, ਠੀਕ ਹੈ ਜੀ, ਕਿਹੜੇ ਸੱਪ ਬੰਦੇ ਨੇ ਤਾੜ ਕੇ ਰੱਖੇ ਨੇ, ਉਹ ਚੀਜ਼ਾਂ ਅਗਲਾ ਵੇਂਹਦਾ ਆ, ਠੀਕ ਹੈ ਨਾ। ਤੇ ਹੁਣ ਮੈਂ ਤੁਹਾਨੂੰ ਕਰਾਉਣਾ ਸ਼ੌਂਕ, ਤੇ ਮੇਰਾ ਵੀਰ ਬਣੇ ਰਹੋ ਤੁਸੀਂ ਲਾਸਟ ਤਾਈਂ ਵੀਡੀਓ ਦੇ ਵਿੱਚ। ਕਬੂਤਰ ਵੀਰੇ ਵੇਖੋ ਪੂਰਾ ਉੱਚਾ ਲੰਮਾ ਹੈਕਾ ਆਪਦੀ ਐ, ਦੇਖੋ ਪਤਾ ਲੱਗਦਾ ਹਾਂ ਯਾਰ ਵਾਕਈ ਜਾਨਵਰ ਹੈ। ਤੇ ਵੀਰੇ ਮਾਦੀ ਦਾ ਵਜੂਦ ਚੈੱਕ ਕਰ ਲਓ, ਬਿਲਕੁਲ ਫਲੈਟ ਟੇਪਰ ਜੀ ਆਪਣੀ ਮਾਦੀ ਹੈ, ਠੀਕ ਹੈ ਜੀ। ਬਾਕੀ ਪਹਿਲਾਂ ਤੁਹਾਨੂੰ ਆਹ ਕਬੂਤਰ ਦਾ ਮੈਂ ਮਾਂ ਪਿਓ ਵਿਖਾਉਣਾ, ਫਿਰ ਆਪਾਂ ਤੁਹਾਨੂੰ ਕਰਾਉਣੇ ਆ ਸ਼ੌਂਕ। ਪਾਸੇ ਹੋਇਆ ਤੂੰ। ਹਾਂਜੀ ਵੀ ਦਰਸ਼ਕੋ, ਆ ਕਰੋ ਚੈੱਕ ਜੀ ਆਪਣੇ ਵੱਡੇ ਕਬੂਤਰ ਦੀ ਕੁਆਲਿਟੀ, ਠੀਕ ਹੈ ਜੀ। ਰੰਗ ਰੂਪ, ਸ਼ਕਲ ਅਕਲ ਤੇ ਕੱਦ ਕਾਠ, ਪਲੱਸ ਬਾਈ ਜੀ ਬਾਡੀ ਸਟਰਕਚਰ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ। ਵੀਰੇ ਜੋ ਮੇਨ ਪਛਾਣ ਆ ਇਹਨਾਂ ਕਬੂਤਰਾਂ ਦੀ, ਠੀਕ ਹੈ ਜੀ, ਆਪਣੇ ਤਕਰੀਬਨ ਕੁੱਲ ਬੰਦਿਆਂ ਨੂੰ ਹੈਗੀ ਆ ਜੀ। ਚੈੱਕ ਕਰੋ ਦਰਸ਼ਕੋ, ਹਿੱਕ ਚੌੜੀ, ਠੀਕ ਹੈ ਜੀ, ਖੱਟੀਆਂ ਅੱਖਾਂ, ਕਾਲਸਰਾ, ਪੂੰਝੇ ਦੇ ਉੱਤੇ ਜੇ ਲੱਪਾ, ਸੜੇ ਹੋਏ ਗੂੜ੍ਹੇ ਪੈਰ ਤੇ ਵੀਰੇ ਸੁਭਾਅ ਇਹਨਾਂ ਦਾ ਅਣਖੀ ਆ। ਚੈੱਕ ਕਰ ਲਓ, ਹੱਥ ਦੇ ਵਿੱਚ ਆਇਆ ਕਬੂਤਰ ਤੇ ਗੁੱਸਾ ਕਰਦਾ, ਦੇਖੋ ਜੀ ਮੂੰਹ ਪੱਟੀ ਜਾਂਦਾ ਕਬੂਤਰ ਕਿ ਮੈਨੂੰ ਛੱਡ ਦੇ, ਮੈਨੂੰ ਹੱਥ ਦੇ ਵਿੱਚ ਕਾਹਤੋਂ ਫੜਿਆ ਆ। ਤੇ ਰਹੀ ਗੱਲ ਬਾਈ ਜੀ ਅੱਖ, ਡੇਲਾ ਬਿਲਕੁਲ ਛੋਟਾ ਜਿਹਾ ਵੀਰੇ, ਸਰੋਂ ਫੁੱਲੀ ਆਪਣੇ ਜਾਨਵਰ ਦੀ ਅੱਖ ਆ। ਤੇ ਵੀਰੇ ਅੱਖ ਦੀ ਕਰਾਂ ਕੁਆਲਿਟੀ ਚੈੱਕ ਕਰ ਲਓ, ਬੱਚੇ ਤੁਹਾਡੇ ਤੋਂ ਬਹਿਣੇ ਨਹੀਂ ਮੇਰਾ ਭਰਾ ਇਸ ਜੋੜੀ ਦੇ, ਠੀਕ ਆ ਨਾ। ਅਗਰ ਚੰਗੀ ਇਹਨਾਂ ਦੀ ਟੇਕ ਕੇਅਰ, ਚੰਗੀ ਤੁਸੀਂ ਸੰਭਾਲ ਕਰੋਗੇ ਵੀਰੇ, ਇਹੋ ਜਿਹੇ ਕਬੂਤਰ ਚੈੱਕ ਕਰ ਲਓ ਕਿਸੇ ਉਹੋ ਜਿਹੇ ਬੰਦੇ ਕੋਲੇ ਹੁਣ, ਫਿਰ ਇਹੋ ਜਿਹੇ ਕਬੂਤਰਾਂ ਦਾ ਤੁਹਾਨੂੰ ਪਤਾ ਹੀ ਆ ਜੀ ਰੇਟ ਕਿੰਨਾ ਜ਼ਿਆਦਾ ਹੋ ਜਾਂਦਾ ਆ। ਤੇ ਸਾਡੇ ਕੋਲੋਂ ਕਈ ਬੰਦੇ ਉਹ ਰੇਟ ਵੀ ਕਹਿੰਦੇ ਨਹੀਂ ਜੀ, ਆਖੇ ਬਹੁਤ ਜ਼ਿਆਦਾ ਰੇਟ ਆ, ਖਣੀ ਉਹ ਸਾਰਾ ਪੈਸਾ ਸਾਡੀ ਜੇਬ ਦੇ ਵਿੱਚ ਹੀ ਪੈਣਾ ਆ।
ਠੀਕ ਹੈ, ਕਈ ਬੰਦਿਆਂ ਨੂੰ ਐਂ ਲੱਗਦਾ ਮੇਰਾ ਭਰਾ, ਪਰ ਵੀਰੇ ਸਾਡੀ ਮਿਹਨਤ ਕੋਈ ਬੰਦਾ ਨਹੀਂ ਵੇਖਦਾ, ਸਿਰਫ ਬੰਦਾ ਕਮਾਈ ਵੇਂਹਦਾ। ਹਾਂ ਯਾਰ ਕਿ ਇਹਨਾਂ ਦੀ ਤਾਂ ਵੀਰੇ ਬੱਲੇ ਬੱਲੇ ਆ, ਬੱਲੇ ਬੱਲੇ। ਠੀਕ ਆ, ਹਾਂ ਵੀਰੇ ਬੱਲੇ ਬੱਲੇ ਹੈਗੀ ਵੀ ਆ, ਪਰ ਸੱਜਣੋ ਮਿਹਨਤ ਵੀ ਬਹੁਤ ਆ ਜੀ ਆਹ ਕੰਮ 'ਚ। ਕਹਿੰਦੇ ਨਾ ਦੂਜੇ ਦੀ ਥਾਲੀ 'ਚ ਮੇਰਾ ਭਰਾ ਲੱਡੂ ਵੱਡਾ ਹੀ ਲੱਗਦਾ ਹਰ ਬੰਦੇ ਨੂੰ, ਆਪਦਾ ਲੱਡੂ ਛੋਟਾ ਹੀ ਲੱਗਦਾ। ਤੇ ਆਹ ਚੈੱਕ ਕਰੋ ਮੇਰਾ ਵੀਰ ਕਬੂਤਰ ਆਪਣੇ ਦੀ ਕੁਆਲਿਟੀ, ਬਾਡੀ ਸਟਰਕਚਰ ਹੈ ਇੱਕ ਚੌੜੀ, ਪਿੱਛੋਂ ਵੀਰੇ ਬਿਲਕੁਲ ਸਲਿਮ, ਪੂਰਾ ਉੱਚਾ ਲੰਮਾ ਬਾਂਹ ਜਿੱਡਾ ਬਾਬੇ ਉਹ ਆਪਣਾ ਇਹ ਕਬੂਤਰ। ਅੱਖ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਈ। ਬਾਕੀ ਦਰਸ਼ਕੋ ਇਹਨਾਂ ਦੀਆਂ ਨਾ ਘੂਰਨੀਆਂ ਦੱਸ ਦਿੰਦੀਆਂ ਨੇ, ਅੱਖ ਦੀਆਂ ਘੂਰਨੀਆਂ, ਕਿ ਹਾਂ ਬਈ ਜੇ ਕਿਸੇ ਨੇ ਭਿੜਨਾ ਨਾ ਸਾਡੇ ਨਾਲ ਆ ਕੇ ਭਿੜੋ। ਠੀਕ ਆ, ਉਹ ਕਬੂਤਰਾਂ ਮੇਰਾ ਭਰਾ ਆਪਦੇ ਮਾਲਕ ਦੀ ਮੇਰਾ ਭਰਾ ਪਿੱਠ ਨਹੀਂ ਲੱਗਣ ਦਿੰਦੇ ਯਾਰ ਕਬੂਤਰ ਇਹ। ਬਾਕੀ ਆ ਪੱਲਾ ਚੈੱਕ ਕਰੋ, ਬੇਦਾਗ, ਕੋਈ ਛਿੰਬ ਨਹੀਂ, ਕੋਈ ਕੁਛ ਨਹੀਂ, ਇੱਕ ਸਾਰ ਬਾਬੇ ਉਹ ਵੱਡਾ ਚਿਣਿਆ ਹੋਇਆ ਪੱਲਾ ਕਬੂਤਰ ਦਾ। ਚੈੱਕ ਕਰ ਲਓ, ਕੈਮਰੇ ਦੇ ਵਿੱਚ ਨਹੀਂ ਪੂਰਾ ਆਉਂਦਾ, ਏਡਾ ਸੁਨੱਖਾ ਆਪਣਾ ਇਹ ਜਾਨਵਰ ਆ। ਠੀਕ ਆ, ਬਾਕੀ ਚਲੋ ਵੇਖਦੇ ਆ ਜੀ ਕਿਹੜੇ ਸੱਜਣ ਦੇ ਘਰ ਜਾਂਦਾ। ਪੂੰਝੇ ਦੇ ਉੱਤੇ ਇਹਦੇ ਲੌਂਸ ਆ ਜੀ, ਚੈੱਕ ਕਰ ਲਓ, ਕਿਤੇ ਅੰਗੂਠਾ ਤਾਂ ਨਹੀਂ ਲਾ ਕੇ ਤੁਹਾਨੂੰ ਪੂਛ ਵਿਖਾ ਰਿਹਾ। ਆ ਲਓ, ਹੋਰ ਕਿਸੇ ਨੂੰ ਵਹਿਮ ਹੋਵੇ ਆਖੇ ਪੂੰਝੇ ਦੇ ਵਿੱਚ ਦੋ ਹੀ ਫਰ ਆ, ਤੁਹਾਨੂੰ ਪੂਛ ਖੋਲ੍ਹ ਕੇ ਵੀ ਵਿਖਾ ਦਿੰਦਾ ਜੀ। ਠੀਕ ਆ, ਮੁਕੰਮਲ 12 ਜਾਂ 13 ਫਰੀ ਕਬੂਤਰ ਹੋਊਗਾ ਜੀ। ਠੀਕ ਆ, 12 ਫਰੀ ਹੋਊਗਾ ਵੀ ਮੇਰਾ ਭਰਾ ਵਿੱਚੋਂ ਵਿੱਚ 14 ਜਾਂ 13 ਖੰਭੀ ਜਾਂ 15 ਖੰਭੀ ਮੇਰਾ ਭਰਾ ਬੱਚੇ ਕਬੂਤਰ ਆਹ ਕੱਢ ਦਿੰਦਾ ਆ। ਤੇ ਆ ਵੀਰੇ ਅਗਲਾ ਪੱਲਾ ਆਪਣੇ ਕਬੂਤਰ ਦਾ ਚੈੱਕ ਕਰ ਲਓ, ਪੂਰੇ ਵੱਡੇ ਚੌੜੇ ਨਿੱਘਰ ਪੱਲੇ ਦਾ ਬਾਬੇ ਉਹ ਆਪਣਾ ਇਹ ਕਬੂਤਰ ਆ। ਤੇ ਆਹ ਬਾਈ ਜੀ ਕਬੂਤਰ ਆਪਣੇ ਦੇ ਪੈਰ ਸੁਰਖ ਜਾਮਨੀ ਪੈਰ ਛੱਲਾ ਇਹਦੇ ਲੱਗਿਆ ਬਾਈ ਦਾ, ਤੁਹਾਨੂੰ ਮਾਂ ਪਿਓ ਵੀ ਮੈਂ ਵੀਡੀਓ ਵਿੱਚ ਵਿਖਾ ਦਿੱਤਾ ਆ। ਠੀਕ ਆ ਜੀ, ਪਰ ਉਹ ਵੀਰੇ ਸੇਲ ਨਹੀਂ ਗਾ, ਕਿਉਂਕਿ ਵੀਰੇ ਚੀਜ਼ਾਂ ਰੱਖਣੀਆਂ ਪੈਂਦੀਆਂ ਯਾਰ, ਵਿਖਾਉਣੀਆਂ ਪੈਂਦੀਆਂ, ਨਹੀਂ ਤਾਂ ਲੋਕੀ ਕਹਿੰਦੇ ਲਓ ਜੀ ਤੂੰ ਕਿੱਥੋਂ ਲੈ ਕੇ ਆਇਆ ਹਨਾ। ਤੇ ਆਹ ਸੀ ਵੀਰੇ ਆਪਣੀ ਮੇਨ ਮੁਕੰਮਲ ਕਬੂਤਰ। ਤੇ ਆਓ ਹੁਣ ਤੁਹਾਨੂੰ ਇਹਦੇ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣਾ, ਆਪਣੀ ਵੱਡੀ ਢੱਲ ਭਰੀ ਕਬੂਤਰੀ। ਠੀਕ ਹੈ ਜੀ। ਉਹ ਹਾਂਜੀ ਵੀ ਬਾਬਿਓ, ਆ ਕਰੋ ਚੈੱਕ ਜੀ ਆਪਣੀ ਮਾਦੀ ਦੀ ਮੇਰਾ ਭਰਾ ਅੱਖ ਦੀ ਕੁਆਲਿਟੀ। ਪਹਿਲਾਂ ਮੇਨ ਮੁਕੰਮਲ ਬਾਬਿਓ ਬਾਡੀ ਸਟਰਕਚਰ ਤੁਸੀਂ ਇੱਕ ਵਾਰੀ ਮੇਰਾ ਵੀਰ ਝਲਕ ਇਹਦੀ ਮਾਰ ਲਓ, ਚੈੱਕ ਕਰ ਲਓ ਕਾਲਸਰੀ। ਦੇਖੋ ਜੀ, ਜਿੰਨਾ ਅੜਬੀ ਕਬੂਤਰ ਆ ਉਨੀ ਅੜਬੀ ਆਪਣੀ ਮਾਦੀ ਆ। ਤੇ ਬਚੇਗਾ ਤੁਹਾਨੂੰ ਪਤਾ ਜੀ ਕਿ ਕਿੰਨੇ ਕੁ ਮੇਰਾ ਭਰਾ ਅੜਬੀ ਨਿਕਲਣਗੇ, ਠੀਕ ਹੈ, ਚੀੜੇ ਨਿਕਲਣਗੇ, ਉਹ ਤੁਸੀਂ ਇਸ ਚੀਜ਼ ਤੋਂ ਮੇਰਾ ਭਰਾ ਵੇਖ ਕੇ ਅੰਦਾਜ਼ਾ ਲਾ ਸਕਦੇ ਹੋ। ਠੀਕ ਹੈ, ਸਾਰੀ ਕਾਲਸਰੀ, ਪੂੰਝੇ ਵਿੱਚ ਕਾਲੇ, ਵਿੱਚੇ ਦਰਸ਼ਕੋ ਲਾਲ ਫਰ। ਠੀਕ ਹੈ ਜੀ, ਖੱਟੀਆਂ ਅੱਖਾਂ, ਕਾਲੀ ਜੀ ਨੋਕ, ਬਾਡੀ ਸਟਰਕਚਰ ਤੁਹਾਡੇ ਸਾਹਮਣੇ ਆ। ਠੀਕ ਹੈ ਜੀ, ਕਬੂਤਰ ਦਾ ਬਾਡੀ ਸਟਰਕਚਰ ਚੈੱਕ ਕਰ ਲਿਆ ਤੁਸੀਂ ਵੀਡੀਓ ਦੇ ਵਿੱਚ, ਤੇ ਆਪਣੀ ਮਾਦੀ ਦਾ ਬਾਡੀ ਸਟਰਕਚਰ, ਮਾਦੀ ਬਿਲਕੁਲ ਫਲੈਟ ਨੀਵੀਂ ਜੀ ਆਪਣੀ ਮਾਦੀ ਆ। ਠੀਕ ਆ ਜੀ, ਤੇ ਖੜਮੇ ਸਰੀਰ ਦਾ ਜੀ, ਆਪਣੇ ਪੱਬਾਂ ਦੇ ਭਾਰ ਤੁਰਨ ਵਾਲਾ ਆਪਣਾ ਕਬੂਤਰ ਆ। ਤੇ ਆਹ ਬਾਈ ਜੀ ਮਾਦੀ ਆਪਣੀ, ਤੁਸੀਂ ਪਹਿਲਾਂ ਅੱਖ ਚੈੱਕ ਕਰ ਲਓ, ਬਿਲਕੁਲ ਬਰੀਕ ਛੋਟਾ ਜਿਹਾ ਨੂਰ ਆ ਜੀ ਅੱਖ ਦਾ। ਠੀਕ ਆ ਜੀ, ਤੇ ਕੋਈ ਕਲਫ ਨਹੀਂ ਲੱਗੀ ਵੀਰੇ, ਕੋਈ ਕੁਛ ਨਹੀਂ, ਆਹ ਜਮੰਦਰੂ ਆ। ਤੇ ਉਹ ਠਹਿਰ ਜਾ। ਬਾਕੀ ਵੀਰੇ ਆਹ ਮਾਦੀ ਆਪਣੀ ਤੁਸੀਂ ਪੱਲਾ ਚੈੱਕ ਕਰ ਲਓ। ਠੀਕ ਹੈ, ਤੇ ਇਸ ਬੰਨੇ ਦਾ ਮੇਰਾ ਭਰਾ ਇਹ ਆ ਲਓ ਜੀ, ਤੁਹਾਡੇ ਸਾਹਮਣੇ ਵੀਰੇ ਬਿਲਕੁਲ ਇੱਕ ਸਾਰ ਵੀਰੇ ਚਿਣਿਆ ਹੋਇਆ ਪੱਲਾ ਆ, ਕੋਈ ਗੈਪ ਨਹੀਂ ਆ, ਕੋਈ ਕੁਛ ਨਹੀਂ ਆ ਮੇਰਾ ਵੀਰ, ਠੀਕ ਹੈ ਜੀ। ਰਹੀ ਗੱਲ ਕੰਨੀਆਂ ਦੀ, ਮੇਰਾ ਭਰਾ ਤੁਸੀਂ ਚੈੱਕ ਕਰ ਸਕਦੇ ਹੋ ਮਾਦੀ ਆਪਾਂ ਕਿੱਥੋਂ ਫੜੀ ਆ ਤੇ ਕੰਨੀਆਂ ਮੇਰਾ ਭਰਾ ਚੈੱਕ ਕਰੋ ਕਿੱਥੇ ਜਾ ਕੇ ਖਹਿੰਦੀਆਂ ਨੇ। ਰਹੀ ਗੱਲ ਪੂਛ ਦੀ, ਉਹ ਤੁਹਾਨੂੰ ਪਤਾ ਹੀ ਆ ਜੀ, ਕਦੇ ਅੰਗੂਠੇ ਲਾ ਕੇ ਨਾ ਕਦੇ ਪੂਛ ਵਿਖਾਈ ਆ, ਨਾ ਹੀ ਵਿਖਾਉਣੀ ਆ, ਬਿਲਕੁਲ ਬੰਦ ਪੂਛ ਆ, ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਆਹ ਮੇਨ ਇਹਦੀ ਮੁਕੰਮਲ ਪੂੰਝਾ ਚੈੱਕ ਕਰ ਲਓ। ਤੇ ਢਿੱਲ ਫਰੀ ਵੀਰੇ ਆਪਣੀ ਕਬੂਤਰੀ ਆ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਆ, ਚੈੱਕ ਕਰ ਲਓ, ਕਾਲੀ ਨੋਕ, ਜਮਾਂ ਲਾਲ ਸੁਰਖ ਪੈਰਾਂ ਦੀ ਆਪਣੀ ਮਾਦੀ ਆ। ਇਹ ਆ ਲਓ ਜੀ, ਤੇ ਆਹ ਸੀਗੀ ਵੀਰੇ ਆਪਣੀ ਮੇਨ ਮੁਕੰਮਲ ਕਬੂਤਰੀ। ਤੇ ਆਓ ਮੇਰਾ ਵੀਰ ਹੁਣ ਆਪਾਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਂਦੇ ਆ, ਤੇ ਬਣੇ ਰਹੋ ਮੇਰਾ ਵੀਰ ਤੁਸੀਂ ਵੀਡੀਓ। ਹਾਂਜੀ ਵੀ ਬਾਬਿਓ, ਆਹ ਤੁਸੀਂ ਮੇਰਾ ਭਰਾ ਆਪਣੇ ਕਬੂਤਰ ਦੀ ਮੇਰਾ ਵੀਰ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ। ਦੇਖੋ ਜੀ ਤੁਹਾਡੇ ਸਾਹਮਣੇ ਆ ਕਿਵੇਂ ਖੜਦਾ ਆ ਔਰ ਕਿਵੇਂ ਨਹੀਂ, ਠੀਕ ਹੈ। ਜਾਨਵਰ ਦੀ ਵੀਰੇ ਨੈਚੁਰਲੀ ਮੇਰਾ ਵੀਰ ਖੜਨੀ ਇਹੋ ਜਿਹੀ ਆ, ਠੀਕ ਹੈ ਜੀ। ਬਾਕੀ ਤੁਹਾਨੂੰ ਹੁਣ ਮੈਂ ਕਬੂਤਰੀ ਛੱਡ ਕੇ ਵਿਖਾ ਦਿੰਦਾ ਤੇ ਆਪਣੀ ਮਾਦੀ ਆਪਾਂ ਤੁਹਾਨੂੰ ਛੱਡ ਕੇ ਵਿਖਾ ਦਿੰਦੇ ਆ ਜੀ। ਕਬੂਤਰ ਆਪਣਾ ਮੇਰਾ ਭਰਾ ਦੁਬਾਰਾ ਤੋਂ ਤੁਸੀਂ ਵੇਖ ਸਕਦੇ ਹੋ ਬਾਬੇ, ਉਹ ਗੁੜਕਣ ਲੱਗ ਗਿਆ, 12 ਤੇ ਆ ਮੇਰਾ ਵੀਰ ਕਬੂਤਰ, ਪੂਰੇ 12 ਤੇ, ਠੀਕ ਹੈ ਜੀ। ਹੁਣ ਮੈਨੂੰ ਇਹ ਕਹਿਣ ਦੀ ਲੋੜ ਨਹੀਂ ਵੀਰੇ ਕਿ ਕਬੂਤਰ ਤੰਦਰੁਸਤ ਆ, ਬੇਫਿਕਰ ਹੋ ਕੇ ਮੇਰਾ ਭਰਾ ਤੁਸੀਂ ਖੁੱਡਿਆਂ ਅੰਦਰ ਐਂਟਰ ਕਰ ਸਕਦੇ ਹੋ। ਜਿਹੜੀ ਚੀਜ਼ ਮੇਰਾ ਭਰਾ ਤੰਦਰੁਸਤ ਹੁੰਦੀ ਨਾ, ਉਹ ਅੱਖਾਂ ਸਾਹਮਣੇ, ਤੇ ਵੀਰੇ ਜਿਹੜੀ ਚੀਜ਼ ਚੰਗੀ ਆ ਉਹਨੇ ਆਪਣੇ ਆਪ ਮੇਰਾ ਭਰਾ ਤੁਹਾਨੂੰ ਦੱਸ ਦੇਣਾ ਕਿ ਹਾਂ ਬਈ ਸਾਡੇ ਵਿੱਚ ਕੁਛ ਹੈ। ਤੇ ਵੀਰੇ ਮੇਰੀ ਆਦਤ ਹੈ ਨਹੀਂ ਕਿ ਕਬੂਤਰ ਲੁੱਟਰ ਹੋਣ ਮੈਂ ਐਵੇਂ ਬੋਲੀ ਜਾਵਾਂ। ਜੋ ਵੀਰੇ ਕੁਆਲਿਟੀ ਮੂੰਹੋਂ ਕਹੀ ਦੀ ਮੇਰਾ ਭਰਾ ਬਕਾਇਦਾ ਸਾਹਮਣੇ ਉਹ ਝਲਕਦੀ ਹੈ, ਜੋ ਤੁਸੀਂ ਲਾਈਵ ਚੈੱਕ ਕਰ ਸਕਦੇ ਹੋ। ਬਾਕੀ ਬਾਬੇ ਥੱਲੇ ਕਮੈਂਟ ਕਰਕੇ ਮੇਰਾ ਭਰਾ ਲਾਜ਼ਮੀ ਤੁਸੀਂ ਦੱਸ ਦਿਓ। ਤੇ ਆਪਾਂ ਇੱਕ ਕੱਲ੍ਹ ਬੰਦੇ ਨੂੰ ਮੇਰਾ ਵੀਰ ਵੀਡੀਓ ਵਿੱਚ ਗੱਲ ਕਹੀ ਸੀ, ਜੈਂਤੀਪੁਰ ਤੋਂ ਆ ਮੁੰਡਾ ਉਹ, ਤੇ ਜੇ ਭਰਾ ਵੀਡੀਓ ਮੇਰੀ ਵੇਖੀ ਜਾਂਦਾ ਤੂੰ ਮੈਨੂੰ ਫੋਨ ਲਾ ਲਈ ਵੀਰੇ, ਠੀਕ ਹੈ ਜੀ। ਮੈਂ ਗੱਲ ਬਾਰ-ਬਾਰ ਕਹਿ ਰਿਹਾ ਕਿਉਂਕਿ ਇੰਨਾ ਫਾਲਤੂ ਟਾਈਮ ਮੇਰਾ ਵੀਰ ਮੇਰੇ ਕੋਲ ਵੀ ਨਹੀਂ ਹੁੰਦਾ, ਮੈਂ ਹੈ ਨਾ ਡੇਲੀ ਡੇਲੀ ਮੈਂ ਕਿਸੇ ਨੂੰ ਵੀ ਕੋਈ ਗੱਲ ਕਵਾਂ। ਸੋ ਜੇ ਮੇਰਾ ਵੀਰ ਵੀਡੀਓ ਵੇਖੀ ਜਾਂਦਾ ਤਾਂ ਮੇਰਾ ਭਰਾ ਮੈਨੂੰ ਫੋਨ ਲਾ ਲਈ, ਨੰਬਰ ਮੇਰਾ ਤੇਰੇ ਕੋਲ ਹੈਗਾ ਹੀ ਆ 90412-26065 ਵਾਲਾ, ਮੈਨੂੰ WhatsApp 'ਤੇ ਮੈਸੇਜ ਕਰ ਦੀ ਜਾਂ ਫੋਨ ਲਾ ਲਈ, ਠੀਕ ਹੈ ਜੀ। ਤੇ ਮੇਰਾ ਭਰਾ ਫਿਰ ਕਿੱਦਾਂ ਲੱਗਾ ਜੋੜਾ ਬਾਬੇ ਉਹ ਦੱਸਿਓ ਜਰੂਰ। ਤੇ ਮੇਰਾ ਵੀਰ ਇਹੋ ਜਿਹਾ ਮੌਕਾ ਨਾ ਗਵਾਇਓ, ਨਾ ਗਵਾਇਓ, ਨਾ ਗਵਾਇਓ। ਪਲੱਸ ਇਸ ਰੇਟ ਦੇ ਵਿੱਚ ਬਾਬਿਓ ਇਹੋ ਜਿਹੇ ਕਬੂਤਰ ਤੁਹਾਨੂੰ ਸਿਰਫ ਵੇਖਣ ਨੂੰ ਮਿਲਣਗੇ ਆਪਣੇ ਭਰਾ ਦੇ ਚੈਨਲ PB29 MOGA pigeon ਵਾਲੇ ਦੇ ਵਿੱਚ ਮੇਰਾ ਵੀਰ, ਠੀਕ ਆ ਜੀ। ਚੰਗੀ ਸੰਭਾਲ ਕਰਿਓ, ਸੋਹਣੀ ਖੁਰਾਕ ਚਾਰਿਓ ਮੇਰਾ ਭਰਾ, ਤੇ ਦੇਖਿਓ ਜੀ ਤੁਹਾਨੂੰ ਰਿਜ਼ਲਟ ਵੱਧ ਚੜ੍ਹ ਕੇ ਹੀ ਮਿਲੇਗਾ। ਬਾਕੀ ਚਲੋ ਜਿੱਤ ਹਾਰ ਦੀ ਆਪਾਂ ਨਾ ਗਾਰੰਟੀ ਕਦੇ ਦੇਣੀ ਆ, ਨਾ ਦੇ ਸਕਦੇ ਵੀਰੇ, ਕਿਉਂਕਿ ਉਸ ਚੀਜ਼ ਦੇ ਵਿੱਚ ਵੀਰੇ ਤੁਹਾਡੀ ਕਿਸਮਤ, ਤੁਹਾਡੇ ਮੁਕੱਦਰ ਨੇ ਮੇਰਾ ਭਰਾ। ਤੇ ਕਿੱਦਾਂ ਲੱਗਾ ਜੋੜਾ ਮੇਰਾ ਭਰਾ ਦੱਸਿਓ ਫਿਰ। ਸੋ ਠੀਕ ਆ ਬਾਈ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਵਧੀਆ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ। ਉੱਤੇ ਵੀਰੇ ਲਗੜ ਆਈ ਹੋਈ ਆ ਤੇ ਤਾਂ ਕਰਕੇ ਕਬੂਤਰ ਉੱਪਰ ਨੂੰ ਝਾਕਦੇ ਨੇ ਮੇਰਾ ਭਰਾ।